ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਜਿਵੇਂ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨੀ ਸੰਘਰਸ਼ ਚੱਲਿਆ ਸੀ, ਤਾਂ ਮਰਨ ਵਰਤ ਤੇ ਬੈਠੇ ਹੋਏ ਜਗਜੀਤ ਸਿੰਘ ਡੱਲੇਵਾਲ ਦੇ ਕਰੀਬ 110 ਦਿਨ ਤੋਂ ਉੱਪਰ ਹੋ ਚੁੱਕੇ ਸਨ ਅਤੇ ਚੰਡੀਗੜ੍ਹ ਮੀਟਿੰਗ ਤੋਂ ਜਾ ਰਹੇ ਕਿਸਾਨਾਂ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆ ਗਿਆ ਸੀ ਅਤੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜੋ ਧਰਨੇ ਲੱਗੇ ਹੋਏ ਸਨ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਚੁਕਾਇਆ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਵਿੱਚ ਇਸ ਨੂੰ ਲੈ ਕੇ ਸਰਕਾਰਾਂ ਦੇ ਪ੍ਰਤੀ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਜਿੱਥੇ ਕਿ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਉੱਥੇ ਹੀ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕੌਮੀ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੇ ਜੱਦੀ ਪਿੰਡ ਪਿੰਡ ਵਾਸੀਆਂ ਵੱਲੋਂ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਖਨੌਰੀ ਦੀ ਤਰਜ਼ ਤੇ ਅੱਜ ਉਹਨਾਂ ਵੱਲੋਂ ਵੀ ਆਪਣੇ ਪਿੰਡ ਦੇ ਵਿੱਚ ਇਹ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਸਰਕਾਰ ਦੀ ਜੋ ਕਾਰਵਾਈ ਕੀਤੀ ਗਈ ਹੈ ਉਹ ਨਿੰਦਣਯੋਗ ਹੈ। ਉਹਨੇ ਕਿਹਾ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਸੰਘਰਸ਼ ਕਰ ਰਹੇ ਸਨ, ਪਰ ਸਰਕਾਰ ਵੱਲੋਂ ਧੋਖੇ ਨਾਲ ਉਹਨਾਂ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿਰੋਧ ਵਜੋਂ ਉਹਨਾਂ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਰਿਹਾਈ ਅਤੇ ਜਿਹੜੇ ਬਾਕੀ ਕਿਸਾਨ ਉਹਨਾਂ ਦੀ ਰਿਹਾਈ ਨੂੰ ਲੈ ਕੇ ਤੇ ਜੋ ਕਿਸਾਨਾਂ ਦਾ ਨੁਕਸਾਨ ਉੱਥੇ ਖਨੌਰੀ ਸ਼ੰਭੂ ਬਾਰਡਰ ਉਸ ਮੰਗਾਂ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਇਹ ਪ੍ਰਦਰਸ਼ਨ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਲਗਾਤਾਰ ਉਹਨਾਂ ਵੱਲੋਂ ਪਿੰਡ ਡੱਲੇਵਾਲ ਦੇ ਵਿੱਚ ਇਹ ਪ੍ਰਦਰਸ਼ਨ ਜਾਰੀ ਰਹੇਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕੋਈ ਐਕਸ਼ਨ ਲੈਣਾ ਪਿਆ ਤਾਂ ਉਹਨਾਂ ਵੱਲੋਂ ਲਿਆ ਜਾਵੇਗਾ। ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਪਿੰਡ ਵੱਲੋਂ ਪਹਿਲਾਂ ਇੱਕ ਦਿਨ ਦਾ ਮਰਨ ਵਰਤ ਵੀ ਰੱਖਿਆ ਗਿਆ, ਜਿਸ ਤੋਂ ਬਾਅਦ ਹੁਣ ਪੱਕਾ ਮੋਰਚਾ ਪਿੰਡ ਡੱਲੇਵਾਲ ਦੇ ਵਿੱਚ ਲਗਾ ਦਿੱਤਾ ਗਿਆ ਹੈ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਸਰਕਾਰਾਂ ਕੀ ਕਾਰਵਾਈ ਕਰਦੀਆਂ ਅਤੇ ਕਿਸਾਨਾਂ ਵੱਲੋਂ ਹੋਰ ਕੀ ਐਕਸ਼ਨ ਲਿਆ ਜਾਂਦਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਹੋਰ ਕਿੰਨੇ ਕੁ ਪ੍ਰਦਰਸ਼ਨ ਸ਼ੁਰੂ ਹੁੰਦੇ।
ਕਿਸ ਤਰ੍ਹਾਂ ਦਾ ਸੰਘਰਸ਼ ਸ਼ੁਰੂ?
ਕਹਿਣਾ ਸੰਘਰਸ਼ ਅਸੀਂ ਜੇ ਸੱਚ ਕਹੂੰ ਤਾਂ ਅਸੀਂ ਮਾਨ ਸਰਕਾਰ ਦੇ ਸੱਥਰ ਤੇ ਬੈਠੇ ਆਂ ਕਿ ਸਾਡੇ ਬੰਨਿਓ ਸਰਕਾਰ ਮਰ ਚੁੱਕੀ ਹੈ। Punjab ਦੇ ਕਿਸਾਨਾਂ ਦੀ ਕਿਸਾਨ ਜਿਹੜੀ ਹੈ ਸਰਕਾਰ ਉਹ ਮਰ ਗਈ। ਇਹ ਇਹਨਾਂ ਦੀ ਮੌਤ ਹੈ ਇਹ ਉਹਨਾਂ ਦੀ ਜਿਹੜੀ ਅਸੀਂ ਉਹਨਾਂ ਦੇ ਸੱਥਰ ਤੇ ਬੈਠੇ ਹਾਂ ਇਸ ਵੇਲੇ। ਐਡਾ ਵੱਡਾ ਸੰਘਰਸ਼ ਸਾਡਾ ਜਿਹੜਾ ਹੈ ਕਿ ਨਾ ਸਾਡਾ ਕਿਸੇ ਨੂੰ ਦਿੱਕਤ ਨਾ ਕੋਈ ਦੁੱਖ, ਅਸੀਂ ਸਾਈਡ ਤੇ ਬੈਠੇ ਹਾਂ। ਫਿਰ ਸਾਡੇ ਆਗੂ ਨੂੰ ਇੰਨਾ ਤਰ੍ਹਾਂ ਇਸ ਤਰ੍ਹਾਂ ਗੁੰਮਰਾਹ ਕਰਨਾ ਤੇ ਐਡਾ ਧੱਕਾ ਕਰਨਾ ਇਹ ਕੀ ਜਾਇਜ਼ ਹੈ? ਬੜੀ ਮੰਦੀ ਘਟਨਾ ਵਾਪਰੀ ਹੈ ਸਾਡੇ ਨਗਰ ਦੇ ਵਿੱਚ। ਅਸੀਂ ਸਾਰਾ ਪਿੰਡ ਚਿੰਤਕ ਹੈ, ਬਹੁਤ ਚਿੰਤਕ ਸੀ।
ਸੋ ਡੱਲੇਵਾਲ ਸਾਹਿਬ ਦੀ ਸਿਹਤ ਦੀ ਗੱਲ ਕਰੀਏ ਤਾਂ ਸਿਹਤ ਕਾਫੀ ਉਹਨਾਂ ਦੀ ਨਾਜ਼ੁਕ ਹੈਗੀ, ਕਿਉਂਕਿ ਕਾਫੀ
ਸਿਹਤ ਤਾਂ ਇਉਂ ਅੱਜ ਵੀ ਜਦੋਂ 4 ਮਹੀਨੇ ਹੋ ਗਏ, ਅੱਜ 120 ਦਿਨ ਹੋਣ ਵਾਲੇ ਹੋਣੇ ਆ ਜਾਂ ਹੋ ਗਏ ਹੋਣਗੇ, ਤੇ ਜਿਨ੍ਹਾਂ ਨੇ ਅੰਨ ਦਾ ਦਾਣਾ ਨਹੀਂ ਖਾਧਾ, ਰੋਟੀ ਤਾਂ 2 ਦਿਨ ਨਾ ਖਾਈਏ ਤਾਂ ਬੰਦਾ ਭਟਕ ਜਾਂਦਾ ਹੈ। ਉਹ ਅਜੇ ਖਬਰਾਂ ਨੂੰ ਕਿਸ ਤਰ੍ਹਾਂ ਪ੍ਰਮਾਤਮਾ ਰੱਖੀ ਬੈਠਾ। ਅਸੀਂ ਤੇ ਇਹ ਪਰਮਾਤਮਾ ਦਾ ਕਰਿਸ਼ਮਾ ਹੈ ਤੇ ਲੋਕਾਂ ਦੀਆਂ ਅਰਦਾਸਾਂ, ਅਰਦਾਸਾਂ ਹੀ ਉਹਨੂੰ ਜਵਾਈ ਬੈਠੀਆਂ ਨਹੀਂ, ਉਹਦਾ ਕੋਈ ਰਹਿ ਨਹੀਂ ਸਕਦਾ।
ਕਿੰਨਾ ਚਿਰ ਚੱਲੇਗਾ ਤੁਹਾਡਾ ਇਹ ਧਰਨਾ?
ਸਰਨਾ ਧਰਨਾ ਸਾਡਾ ਜਿੰਨਾ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਅਣਮਿੱਥੇ ਸਮੇਂ ਦਾ ਹੀ ਧਰਨਾ ਸਾਡਾ ਉੱਥੇ ਅਣਮਿੱਥੇ ਸਮੇਂ ਦਾ। ਇੱਥੇ ਕੋਈ ਸਾਨੂੰ ਹੁਣ ਕਿਤੇ ਹੋਰ ਬਹਿਣ ਨਹੀਂ ਦਿੰਦੇ। ਅਸੀਂ ਆਪਦੇ ਪਿੰਡ 'ਚ ਰੋਸ ਵਜੋਂ ਧਰਨਾ ਲਾ ਲਿਆ, ਲੋਕ ਵੀ ਇੱਥੇ ਆਉਣਾ ਸ਼ੁਰੂ ਹੋ ਜਾਣਗੇ, ਸਾਡਾ ਇਹ ਧਰਨਾ ਵੱਡਾ ਇੱਥੇ ਹੀ ਬਣ ਗਿਆ ਸਾਡਾ ਬਾਰਡਰ।
ਮਤਲਬ ਖਨੌਰੀ ਬਾਰਡਰ ਇੱਥੇ ਬਣ ਗਿਆ?
ਤੇ ਜਿੱਥੇ ਹੁਣ ਤਾਂ ਇਹ ਆਪਦੇ ਘਰੇ ਤਾਂ ਸਾਨੂੰ ਘਰੋਂ ਤਾਂ ਸਾਨੂੰ ਚੱਕਣੋਂ ਰਹੇ, ਚਲੋ ਸੜਕ ਤੋਂ ਸਾਨੂੰ ਚੱਕ ਲਿਆ, ਅਸੀਂ ਤਾਂ ਰੋਕੀ ਵੀ ਨਹੀਂ। ਸਾਡੇ ਕੋਈ ਵੀ ਯੂਨੀਅਨ ਨੇ, ਸਾਡੀ ਯੂਨੀਅਨਾਂ ਨੇ ਸੜਕਾਂ ਨਹੀਂ ਰੋਕੀਆਂ। ਸੜਕਾਂ ਰੋਕੀਆਂ ਤਾਂ ਹਰਿਆਣੇ ਨੇ ਰੋਕੀਆਂ। ਹਾਂ, ਇੰਨਾ ਤਾਂ ਹੁਣ ਉਹ ਕਹਿ ਸਕਦੇ ਵੀ ਆਪਾਂ ਕੋ ਬਾਰਡਰ ਖਲਵਾ ਦਈਏ, ਤੁਸੀਂ ਗਾਂਹ ਨਾ ਤੁਰਿਆ ਜੀ। ਅਸੀਂ ਤਾਂ ਉਹ ਗੱਲਬਾਤ ਸਰਕਾਰ ਨਾਲ ਚੱਲੀ ਜਾਂਦੀ, ਸੈਂਟਰ ਨਾਲ, ਤੇ ਨਹੀਂ ਤੁਰਨਾ ਵੀ ਕਾਹਦਾ ਸੀ।
ਹੋਰ ਪਿੰਡਾਂ ਦੇ ਕਿਸਾਨ ਵੀ ਇੱਥੇ ਤੁਹਾਡੇ ਨਾਲ ਰਲ ਸਕਦੇ ਆ ਕਿ?
ਆਉਣਗੇ ਜੀ, ਕੱਲ ਤੋਂ ਹੀ ਆਉਣਗੇ, ਅੱਜ ਕੱਲ੍ਹ।
ਗਿਆ ਹੈਗਾ।
ਹਾਂਜੀ।
ਕੀ ਕਾਰਨ ਰਹੇ ਕਿ ਪਿੰਡ 'ਚ ਹੀ ਸੰਘਰਸ਼ ਸ਼ੁਰੂ ਕਰਨਾ ਪਿਆ?
ਦੇਖੋ ਜੀ, ਜਿੱਦਾਂ ਪਹਿਲਾਂ ਆਪਣਾ ਮੋਰਚਾ ਖਨੌਰੀ ਚੱਲ ਰਿਹਾ ਸੀਗਾ ਤਾਂ ਸਰਕਾਰ ਨਾਲ ਮੀਟਿੰਗਾਂ ਦਾ ਦੌਰ ਚੱਲ ਰਿਹਾ ਸੀਗਾ ਤੇ ਉੱਥੇ ਸਰਕਾਰ ਨੇ ਮਤਲਬ ਕਿਸਾਨਾਂ ਨਾਲ ਵਿਸ਼ਵਾਸਘਾਤ ਕੀਤਾ ਤੇ ਸਾਡੇ ਚੱਲ ਰਹੇ ਮੋਰਚੇ ਨੂੰ ਮਤਲਬ ਜਿੱਦਾਂ ਇਹਨਾਂ ਨੇ, ਲੋਕ ਦੇਖ ਹੀ ਸਕਦੇ ਆ ਕਿ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਤਾਂ ਜਦੋਂ ਅਸੀਂ ਮਤਲਬ ਉਸ ਚੀਜ਼ ਦਾ ਰੋਸ ਪ੍ਰਦਰਸ਼ਨ ਕਰਨ ਲਈ ਸੜਕਾਂ ਤੇ ਆਏ ਤਾਂ ਇਹਨਾਂ ਨੇ ਮਤਲਬ ਸੜਕਾਂ ਤੋਂ ਸਾਡੇ ਕਿਸਾਨ ਆਗੂਆਂ ਨੂੰ ਵੀ ਮਤਲਬ ਹਿਰਾਸਤ ਦੇ ਵਿੱਚ ਲਿਆ। ਜਿੰਨੇ ਵੀ ਕਿਸਾਨ ਵੀ ਰੋਸ ਪ੍ਰਦਰਸ਼ਨ ਕਰਨ ਲਈ ਪਹੁੰਚੇ, ਇਹਨਾਂ ਨੇ ਉਹਨਾਂ ਨੂੰ ਮਤਲਬ ਜੇਲ੍ਹਾਂ ਦੇ ਵਿੱਚ ਡੱਕਤਾ। ਸਾਡੇ ਕੋਲੇ ਕੋਈ ਕਾਰਨ ਨਹੀਂ ਬਚਿਆ ਤੇ ਅਸੀਂ ਉਸ ਮੋਰਚੇ ਦੀ ਸ਼ੁਰੂਆਤ ਸਾਡੀ ਸਮੂਹ ਪੰਚਾਇਤ ਨੇ ਸਾਡੇ ਪਿੰਡ ਤੋਂ ਕੀਤੀ ਆ।
ਤੇ ਕਿ ਮੰਨਿਆ ਜਾ ਸਕਦਾ ਹੈ ਕਿ ਖਨੌਰੀ ਦੀ ਤਰ੍ਹਾਂ ਹੀ ਇਹ ਮੋਰਚਾ ਸ਼ੁਰੂ ਹੈ?
ਜੀ ਬਿਲਕੁਲ, ਖਨੌਰੀ ਦੀ ਤਰ੍ਹਾਂ ਹੀ ਇਹ ਮੋਰਚਾ ਸ਼ੁਰੂ ਹੈ ਤੇ ਅਸੀਂ ਇਸ ਤੋਂ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਲਾਗੂ ਹੁੰਦੀਆਂ। ਤੇ ਸਰਕਾਰ ਇਹ ਨਾ ਸੋਚੇ ਕਿ ਅਸੀਂ ਖਣੀ ਇਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਜਾਂ ਇਹਨਾਂ ਨੂੰ ਮਤਲਬ ਇਹਨਾਂ ਦਾ ਮੋਰਚਾ ਖਦੇੜ ਕੇ ਅਸੀਂ ਇਹਨਾਂ ਨੂੰ ਬਿਠਾ ਦਾਂਗੇ ਘਰਾਂ ਦੇ ਵਿੱਚ, ਤਾਂ ਅਸੀਂ ਮਰ ਸਕਦੇ ਹਾਂ ਪਰ ਪਿੱਛੇ ਨਹੀਂ ਹਟ ਸਕਦੇ।
ਤਾਂ ਇੱਕ ਜਿਹੜਾ ਹੈਗਾ ਡੱਲੇਵਾਲਾ ਸਾਹਿਬ ਦੇ ਸੰਬੰਧ ਵਿੱਚ ਜੋ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ, ਉਹਦੇ ਵਿੱਚ ਅੱਜ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਹਲਫਨਾਮਾ ਦਿੱਤਾ ਹੈਗਾ ਕਿ ਡੱਲੇਵਾਲਾ ਸਾਹਿਬ ਨੂੰ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਹੀ ਹਸਪਤਾਲ ਦਾਖਲ ਕਰਾਇਆ ਗਿਆ।
ਜੀ,
ਇਸ ਚੀਜ਼ ਨੂੰ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਪਹਿਲੀ ਤਾਂ ਗੱਲ ਮਤਲਬ ਇਹ ਚੀਜ਼ ਕਿਸੇ ਤੋਂ ਲੁਕੀ ਨਹੀਂ ਹੈਗੀ। ਮੈਨੂੰ ਨਹੀਂ ਪਤਾ ਲੱਗਦਾ ਵੀ ਇਹ ਕੀ ਸੋਚ ਕੇ ਉੱਥੇ ਹਲਫਨਾਮਾ ਦੇ ਰਹੇ ਹੈਗੇ ਆ। ਸਾਰੇ Punjab ਨੇ, ਹਰਿਆਣਾ ਨੇ, ਅਦਰ ਸਟੇਟਾਂ ਨੇ ਵੀ ਇਹ ਚੀਜ਼ਾਂ ਵੇਖੀਆਂ ਤੇ ਕਿਵੇਂ ਇਹਨਾਂ ਨੇ ਮਤਲਬ ਜ਼ੋਰ ਜ਼ਬਰਦਸਤੀ ਕਰਕੇ ਮਤਲਬ ਸਾਰੀ ਚੀਜ਼ ਨੂੰ ਮਤਲਬ ਸਾਰੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਤੇ ਮਤਲਬ ਜਿਹੜੀ ਵੈਨ ਤੇ ਡੱਲੇਵਾਲ ਸਾਹਿਬ ਸੀਗੇ, ਮੇਰੇ ਫਾਦਰ ਸਾਹਿਬ ਸੀਗੇ ਐਂਬੂਲੈਂਸ ਤੇ, ਉੱਥੇ ਵੀ ਮਤਲਬ ਇਹਨਾਂ ਨੇ ਧੱਕਾਸ਼ਾਹੀ ਕਰਕੇ ਪ੍ਰਸ਼ਾਸਨ ਮਤਲਬ ਉਹਨਾਂ ਨੂੰ ਲੈ ਗਿਆ ਉੱਥੋਂ। ਠੀਕ ਹੈ, ਦੂਸਰੀ ਗੱਲ ਇਹ ਕਹਿ ਰਹੇ ਆ ਕਿ ਅਸੀਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ, ਉਹ ਮਤਲਬ ਆਪਣੀ ਮਰਜ਼ੀ ਨਾਲ ਹਸਪੀਟਲ ਦੇ ਵਿੱਚ ਐਡਮਿਟ ਹੈ। ਤਾਂ ਇਹ ਮਤਲਬ ਕੀ ਹੁੰਦਾ ਕਿ ਉੱਥੇ ਪ੍ਰਸ਼ਾਸਨ ਦਾ ਕਰੜਾ ਪਹਿਰਾ, ਕਿਸੇ ਨੂੰ ਮਿਲਣ ਦਿੱਤਾ ਨਹੀਂ ਜਾ ਰਿਹਾ, ਕਿਸੇ ਨੂੰ ਮਤਲਬ ਸੂਹ ਨਹੀਂ ਦਿੱਤੀ ਜਾ ਰਹੀ ਕਿ ਉਹ ਕਿੱਥੇ ਹੈਗੇ ਆ, ਕਿੱਥੇ ਨਹੀਂ ਹੈਗੇ। ਕੋਈ ਉਹਨਾਂ ਕੋਲੇ ਫੋਨ ਨਹੀਂ, ਕੋਈ ਸਾਡੇ ਨਾਲ ਉਹਨਾਂ ਦਾ ਲਿੰਕ ਨਹੀਂ ਗਾ। ਤਾਂ ਇਹ ਕਿਵੇਂ ਕਹਿ ਸਕਦੇ ਆ ਕਿ ਉਹ ਆਪਣੀ ਮਰਜ਼ੀ ਨਾਲ ਹੈ, ਉੱਥੇ ਅਸੀਂ ਹਿਰਾਸਤ 'ਚ ਨਹੀਂ ਲਿਆ ਗਾ? ਇਸ ਗੱਲ ਦਾ ਸਬੂਤ ਤਾਂ ਦੇਣ ਨਾ, ਆਪਦੀ ਮਰਜ਼ੀ ਨਾਲ ਕੋਈ ਬੰਦਾ ਹਸਪੀਟਲ 'ਚ ਇੱਦਾਂ ਹੁੰਦਾ ਸਾਰੇ ਵਾਰਤਾਲਾਪ ਕੱਟ ਕੇ?
ਨਾਲੇ ਦੂਜੀ ਗੱਲ ਇਹਦੇ 'ਚ ਸਭ ਤੋਂ ਮੇਨ ਜਿਹੜੀ ਗੱਲ ਆ ਵੀਰੇ, ਕਿ ਦੇਖੋ ਆਪਾਂ ਇਸ ਗੱਲ ਨੂੰ ਜੇ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਪ੍ਰਧਾਨ ਜੀ ਨੇ ਆਪਦੀ ਮਰਜ਼ੀ ਨਾਲ ਇੱਥੇ ਇਲਾਜ ਮੰਨ ਲਓ ਹਸਪੀਟਲ 'ਚ ਐਡਮਿਟ ਨੇ, ਤਾਂ ਜੇ ਉਹਨਾਂ ਨੇ ਆਪਦੀ ਮਰਜ਼ੀ ਨਾਲ ਇਹ ਕੰਮ ਕੀਤਾ ਤਾਂ ਫਿਰ ਪਾਣੀ ਵਾਲਾ ਜਿਹੜਾ ਵਰਤ ਹੈ, ਪਾਣੀ ਤੋਂ ਬਿਨਾਂ ਮੰਨ ਲਓ ਅੱਜ ਤੱਕ ਪਾਣੀ ਤੋਂ ਬਿਨਾਂ ਕਿਉਂ ਨਹੀਂ?
ਹੁਣ ਤੱਕ ਕੋਈ ਟਰੀਟਮੈਂਟ ਕਿਉਂ ਨਹੀਂ ਚੱਲਿਆ? ਟਰੀਟਮੈਂਟ ਫਿਰ ਪ੍ਰਧਾਨ ਜੀ ਨੇ ਲਿਆ ਕਿਉਂ ਨਹੀਂ? ਜੇ ਮੰਨ ਲਓ ਟਰੀਟਮੈਂਟ ਇਹ ਲੈ ਨਹੀਂ ਰਹੇ, ਫਿਰ ਹਸਪਤਾਲ 'ਚ ਕਿਉਂ ਨੇ? ਹੁਣ ਤੱਕ ਜਿਹੜੇ ਸਾਡੇ ਨਾਲ ਦੇ ਵੀਰ ਜਿਹੜੇ ਪ੍ਰਧਾਨ ਜੀ ਦੇ ਨਾਲ ਨੇ, ਹੁਣ ਤੱਕ ਉਹਨਾਂ ਦੇ ਫੋਨ ਕਿਉਂ ਬੰਦ ਨੇ? ਹੁਣ ਤੱਕ ਉਹਨਾਂ ਦਾ ਕੋਈ ਕੰਟੈਕਟ ਕਿਉਂ ਨਹੀਂ ਹੋਇਆ ਕਿਸੇ ਨਾਲ? ਹੁਣ ਤੱਕ ਅੱਜ ਹਾਈ ਕੋਰਟ ਦੇ ਵੱਲੋਂ ਇਹ ਕਹਿਣ ਤੇ ਇਹਨਾਂ ਨੇ ਸਿਰਫ ਇੱਕ ਫਾਰਮੈਲਿਟੀ ਟਾਈਪ 'ਚ ਇੱਕ ਕਿਹਾ ਕਿ ਸਾਨੂੰ ਉਹਨਾਂ ਦੇ SHO ਦਾ ਫੋਨ ਆਇਆ, ਹੁਣ ਤੱਕ ਸਾਡੇ ਨਾਲ ਕੰਟੈਕਟ ਹੁਣ ਤੱਕ ਪ੍ਰਸ਼ਾਸਨ ਨੇ ਕਿਉਂ ਨਹੀਂ ਕੀਤਾ? ਜੇ ਸਾਰਾ ਕੁਝ ਪ੍ਰਧਾਨ ਜੀ ਨੇ ਆਪਦੀ ਮਰਜ਼ੀ ਨਾਲ ਕਰਿਆ ਤਾਂ ਫਿਰ ਉਹਨਾਂ ਕਿਸੇ ਨੂੰ ਮਿਲਣ ਕਿਉਂ ਨਹੀਂ ਦੇ ਰਹੇ? ਕਿਸੇ ਨੂੰ ਇਸ ਤਰੀਕੇ ਨਾਲ ਕਿ ਜਿਵੇਂ ਉੱਥੇ ਠਿੱਕਰੀ ਪਹਿਰਾ ਲਾ ਕੇ ਉੱਥੇ ਸਾਰਿਆਂ ਨੂੰ ਪਾਸੇ ਆਸੇ ਕਰਕੇ ਪ੍ਰਧਾਨ ਜੀ ਨੂੰ ਇਕੱਲਮ ਇਕੱਲੇ ਕੀਤਾ ਹੋਇਆ, ਤਾਂ ਇਹ ਕਿਉਂ ਕੀਤਾ ਹੋਇਆ? ਤੇ ਦੂਜੀ ਗੱਲ, ਜੇ ਮੰਨ ਲਓ ਇਹਦੇ 'ਚ ਸਾਨੂੰ ਹੁਣ ਇਸ ਗੱਲ ਦਾ ਕੀ ਸਾਨੂੰ ਪਤਾ ਹੈ, ਸਾਨੂੰ ਇਸ ਗੱਲ ਦਾ ਕੋਈ ਕੁਝ ਵੀ ਨਹੀਂ ਪਤਾ ਹੈਗਾ ਕਿ ਪ੍ਰਧਾਨ ਜੀ ਹੁਣ ਠੀਕ ਹੈ ਵੀ ਜਾਂ ਨਹੀਂ, ਕੀ ਹੈ ਕੀ ਨਹੀਂ, ਕਿਉਂਕਿ ਹਜੇ ਤੱਕ ਤਾਂ ਸਾਡੇ ਨਾਲ ਕੋਈ ਕੰਟੈਕਟ ਹੋਇਆ ਨਹੀਂ, ਹਜੇ ਤੱਕ ਤਾਂ ਸਾਡੀ ਕੋਈ ਗੱਲਬਾਤ ਹੋਈ ਨਹੀਂ, ਕਿਉਂਕਿ ਹੁਣ ਸਾਨੂੰ ਇਸ ਤੇ ਕੋਈ ਭਰੋਸਾ ਨਹੀਂ ਹੈਗਾ, ਕੁਛ ਨਹੀਂ ਹੈਗਾ ਕਿ ਪ੍ਰਧਾਨ ਜੀ ਦੇ ਹਾਲਾਤ ਹੈ ਵੀ ਕਿਵੇਂ ਨੇ ਕਿਵੇਂ ਨਹੀਂ।